ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮੱਕੀ ਦੀ ਰੋਟੀ। ਇੱਥੇ ਮੈਂ ਮੱਕੀ ਦਾ ਆਟਾ 1.5 ਕੌਲੀ ਮੱਕੀ ਦੇ ਆਟੇ ਦੀ ਲੈ ਲਈ ਸੀ ਤੇ ਆਟੇ ਨੂੰ ਆਪਾਂ ਛਾਣ ਲਿਆ ਸੀ ਤੇ ਰੋਟੀ ਬਣਾਵਾਂਗੇ ਆਪਾਂ ਮੇਥੀ ਵਾਲੀ। ਤੇ ਇੱਥੇ ਮੈਂ ਮੇਥੀ ਕੱਟ ਲਈ ਸੀ, ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਬਰੀਕ ਬਰੀਕ ਆਪਾਂ ਮੇਥੀ ਲੈ ਲਈ ਸੀ। ਤੇ ਇੱਥੇ ਆਪਾਂ ਧਨੀਆ ਪਾਵਾਂਗੇ ਨਾਲ, ਇੱਥੇ ਦੋ ਹਰੀਆਂ ਮਿਰਚਾਂ ਤੇ ਇੱਧਰ ਮੈਂ ਅਦਰਕ ਨੂੰ ਮੂਲੀ ਕੱਚ ਕਰ ਲਿਆ ਸੀ ਤੇ ਪਿਆਜ਼ ਪਾਵਾਂਗੇ ਬਰੀਕ ਕੱਟ ਕੇ ਤੇ ਇਹਨਾਂ ਨੂੰ ਆਪਾਂ ਹੁਣ ਆਟੇ ਦੇ ਵਿੱਚ ਪਾ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਬਹੁਤ ਹੈਲਦੀ ਰੋਟੀ ਬਣ ਕੇ ਤਿਆਰ ਹੁੰਦੀ ਹੈ ਇਹ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਅੱਧਾ ਚਮਚਾ ਗਰਮ ਮਸਾਲਾ, ਨਾਰਦਾਣਾ। ਨਾਰਦਾਣੇ ਪਾਉਣ ਨਾਲ ਬਹੁਤ ਜ਼ਿਆਦਾ ਟੇਸਟ ਰੋਟੀ ਬਣਦੀ ਆ। ਇੱਥੇ ਪਾਵਾਂਗੇ ਆਪਾਂ ਭੁੰਨਿਆ ਹੋਇਆ ਜੀਰਾ ਅੱਧਾ ਚਮਚਾ। ਇੱਥੇ ਧਨੀਏ ਨੂੰ ਮੈਂ ਬਰੀਕ ਕੁੱਟ ਲਿਆ ਸੀ ਥੋੜਾ ਜਿਹਾ, ਸਾਬਤ ਧਨੀਏ ਨੂੰ। ਅੱਧਾ ਚਮਚਾ ਪਾਵਾਂਗੇ ਜਵੈਣ ਦਾ। ਜਵੈਣ ਜ਼ਰੂਰ ਪਾਇਓ, ਜਵੈਣ ਨਾਲ ਬਹੁਤ ਜ਼ਿਆਦਾ ਆਪਣਾ ਟੇਸਟ ਆਉਂਦਾ ਰੋਟੀ ਦੇ ਵਿੱਚ। ਤੇ ਇੱਥੇ ਆਪਾਂ ਪਾਵਾਂਗੇ ਲਾਲ ਮਿਰਚ, ਲਾਲ ਮਿਰਚ ਕੁੱਟੀ ਹੋਈ। ਅੱਧਾ ਚਮਚ ਪਾਵਾਂਗੇ ਹਲਦੀ ਦਾ। ਅੱਧਾ ਕੁ ਚਮਚਾ, ਪੌਣਾ ਕੁ ਚਮਚਾ ਪਾਇਆ ਸੀ ਮੈਂ ਨਮਕ ਟੇਸਟ ਦੇ ਅਕੋਰਡਿੰਗ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੱਤਾ ਸੀ। ਇਹ 'ਚ ਪਾਵਾਂਗੇ ਆਪਾਂ ਘਿਓ। ਘਿਓ ਮੈਂ ਇੱਥੇ 2 ਕੁ ਚਮਚੇ ਘਿਓ ਦੇ ਲਏ ਸੀ। ਘਿਓ ਪਾ ਕੇ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਘਿਓ ਪਾ ਕੇ ਰੋਟੀ ਬਿਲਕੁਲ ਵਧੀਆ ਤਰੀਕੇ ਨਾਲ ਇਹਦੀ ਬਾਈਂਡਿੰਗ ਹੋ ਜਾਂਦੀ ਹੈ ਤੇ ਕੂਲੀ ਵੀ ਬਣਦੀ ਹੈ। ਇੱਧਰ ਆਪਾਂ ਗਰਮ ਪਾਣੀ ਕਰ ਲਿਆ ਸੀ ਤੇ ਗਰਮ ਪਾਣੀ ਦੇ ਨਾਲ ਆਪਾਂ ਆਟੇ ਨੂੰ ਗੁੰਨਾਂਗੇ। ਤੇ ਥੋੜਾ ਥੋੜਾ ਗਰਮ ਪਾਣੀ ਪਾ ਕੇ ਆਪਾਂ ਆਟੇ ਨੂੰ, ਗਰਮ ਪਾਣੀ ਪਾ ਕੇ ਆਟੇ ਨੂੰ ਇਸ ਤਰ੍ਹਾਂ ਆਪਾਂ ਉੱਪਰ ਨੂੰ ਦੀ ਢੱਕ ਦੇਵਾਂਗੇ। ਗਰਮ ਪਾਣੀ ਦੀ ਗਰਮੈਸ਼ ਹੋ ਜਾਏਗੀ ਆਟੇ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ।
ਆਟੇ ਨੂੰ ਹੁਣ ਆਪਾਂ ਮਲ ਲਵਾਂਗੇ ਚੰਗੀ ਤਰ੍ਹਾਂ। ਆਟੇ 'ਚ ਆਪਾਂ ਪਾਣੀ ਜਿੰਨਾ ਪਾਇਆ ਸੀ, ਪਾਣੀ ਓਨਾ ਹੀ ਠੀਕ ਹੈਗਾ। ਪਾਣੀ ਦੀ ਹੁਣ ਬਿਲਕੁਲ ਨਹੀਂ ਲੋੜ ਹੈਗੀ ਆਟੇ ਵਿੱਚ। ਤੇ ਆਟੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਸਲ ਲਵਾਂਗੇ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਸਲ ਮਸਲ ਕੇ ਗੁੰਨ ਲਵਾਂਗੇ। ਤੇ ਜੇ ਤੁਹਾਡੇ ਕੋਲ ਆਟਾ ਜ਼ਿਆਦਾ ਹੋਏਗਾ, ਤੁਸੀਂ ਆਟਾ ਅੱਧਾ ਅੱਧੇ ਦੋ ਹਿੱਸੇ ਕਰਕੇ ਸੁੱਕੇ ਆਟੇ ਦੇ, ਤੁਸੀਂ ਬਾਰ ਬਾਰ ਇੱਕੋ ਵਾਰੀ ਨਾ ਗੁੰਨਣਾ, ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਪਾਣੀ ਪਾ ਕੇ ਆਟੇ ਨੂੰ ਗੁੰਨ ਕੇ ਤਿਆਰ ਕਰ ਲੈਣਾ। ਤੇ ਇੱਥੇ ਆਪਾਂ ਹੁਣ ਆਟੇ ਨੂੰ ਗੁੰਨ ਕੇ ਤਿਆਰ ਕਰ ਲਿਆ ਸੀ। ਹੁਣ ਅਸੀਂ ਆਟੇ ਦਾ ਪੇੜਾ ਬਣਾ ਲਾਂਗੇ। ਮੱਕੀ ਦੀ ਰੋਟੀ ਥੋੜ੍ਹੀ ਭਾਰੀ, ਆਟਾ ਜਿਹੜਾ ਭਾਰਾ ਹੀ ਪੇੜਾ ਲਿਆ ਜਾਂਦਾ, ਬਿਲਕੁਲ ਪਤਲਾ ਵੀ ਨਹੀਂ ਹੁੰਦਾ ਵੀ। ਤੇ ਏਡੇ ਕੁ ਸਾਈਜ਼ ਦਾ ਆਪਾਂ ਪੇੜਾ ਲੈ ਲਿਆ ਸੀ। ਤੇ ਹੁਣ ਆਪਾਂ ਹੱਥਾਂ ਨੂੰ ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਤੇ ਰੋਟੀ ਨੂੰ ਆਪਾਂ ਗੋਲਾਈ 'ਚ ਬਣਾ ਲਵਾਂਗੇ। ਆਹ ਦੇਖੋ, ਜੇ ਸਾਡੇ ਕੰਢੇ ਵੀ ਥੋੜ੍ਹੇ ਥੋੜ੍ਹੇ ਫਟਦੇ ਹੋਣ ਤੇ ਆਪਾਂ ਹੱਥਾਂ ਦੇ ਨਾਲ ਇਸ ਤਰ੍ਹਾਂ ਕਰ ਸਕਦੇ ਹਾਂ। ਜੇ ਸਾਡੇ ਰੋਟੀ ਦੇ ਕੰਢੇ ਜ਼ਿਆਦਾ ਹੀ ਫਟਦੇ ਹੋਣਗੇ ਤੇ ਫਿਰ ਆਟਾ ਹਾਲੀ ਸਾਡੇ ਕੋਲ ਚੰਗੀ ਤਰ੍ਹਾਂ ਮਲਿਆ ਨਹੀਂ ਗਿਆ ਹੋਏਗਾ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਲ ਲਵਾਂਗੇ।
ਹੁਣ ਰੋਟੀ ਨੂੰ ਮੈਂ ਰੱਖ ਦੇਵਾਂਗੀ। ਦੋ ਤਿੰਨ ਰੋਟੀਆਂ ਬਣਾ ਕੇ ਫਿਰ ਆਪਾਂ ਤਵੇ ਤੇ ਪਾਵਾਂਗੇ ਇਹਨਾਂ ਨੂੰ। ਦੂਸਰੀ ਰੋਟੀ ਨੂੰ ਆਪਾਂ ਚਕਲੇ ਤੇ ਬਣਾਵਾਂਗੇ ਤੇ ਚਕਲੇ ਤੇ ਆਪਾਂ ਥੋੜਾ ਜਿਹਾ ਆਟੇ ਨੂੰ ਇੰਜ ਰੱਖ ਦੇਵਾਂਗੇ ਤੇ ਆਪਾਂ ਇਸ ਤਰ੍ਹਾਂ ਹੱਥਾਂ ਦੇ ਨਾਲ ਹੀ ਇਹਨੂੰ ਪਕਾਵਾਂਗੇ। ਬਹੁਤ ਆਸਾਨੀ ਨਾਲ ਰੋਟੀ ਬਣ ਜਾਂਦੀ ਹੈ। ਤੇ ਆਪਾਂ ਸੈਂਟਰ ਚੋਂ ਵੀ ਇਹਨੂੰ ਪਤਲੀ ਰੋਟੀ ਨੂੰ ਰੱਖਾਂਗੇ। ਬਹੁਤ ਆਸਾਨ ਤਰੀਕਾ, ਸਭ ਤੋਂ ਸੌਖਾ ਤਰੀਕਾ ਆ ਇਸ ਤਰ੍ਹਾਂ ਰੋਟੀ ਬਣਾ ਕੇ ਆਪਾਂ ਚਕਲੇ ਦੇ ਉੱਤੇ ਹੱਥ ਨਾਲ ਆਪਾਂ ਥਪਾ ਥਪਾ ਕੇ ਰੋਟੀ ਬਣਾਉਣੀ, ਬਹੁਤ ਸਭ ਤੋਂ ਈਜੀ ਤਰੀਕਾ ਆ। ਤੇ ਆਪਾਂ ਰੋਟੀ ਨੂੰ ਇਸ ਤਰ੍ਹਾਂ ਵੀ ਚੁੱਕ ਸਕਦੇ ਰੋਟੀ ਨੂੰ। ਆਹ ਦੇਖੋ, ਹੁਣ ਆਪਾਂ ਰੋਟੀਆਂ ਨੂੰ ਸੇਕ ਲਵਾਂਗੇ। ਹੱਥ ਦੇ ਨਾਲ ਆਪਾਂ ਇਸ ਤਰ੍ਹਾਂ ਹੋਰ ਰੋਟੀ ਘੜ ਲਵਾਂਗੇ। ਤੇ ਮੱਕੀ ਦੀ ਰੋਟੀ ਦੇ ਕੰਢੇ ਵੀ ਆਪਾਂ ਇਸ ਤਰ੍ਹਾਂ ਕੰਢਿਆਂ ਨੂੰ ਵੀ ਹੌਲੀ ਹੌਲੀ ਦਬਾ ਕੇ ਕੰਢੇ ਬਰੀਕ ਕਰਾਂਗੇ। ਤੇ ਜਿੱਥੋਂ ਆਹ ਰੋਟੀ ਥੋੜੀ ਮੋਟੀ ਰਹਿ ਜਾਂਦੀ, ਆਪਾਂ ਇਹਨੂੰ ਵੀ ਇੱਥੇ ਥਾਲੀ ਦੇ ਨਾਲ ਇਹਨੂੰ ਵੀ ਦਬਾ ਕੇ ਤੇ ਇਹਦੀ ਇੱਥੋਂ ਵੀ ਆਪਾਂ ਰੋਟੀ ਨੂੰ ਬਰੀਕ ਕਰ ਲਵਾਂਗੇ। ਤੇ ਰੋਟੀ ਬਣਾਉਣ ਲੱਗਿਆਂ ਆਪਾਂ ਹੱਥਾਂ ਨੂੰ ਜ਼ਿਆਦਾ ਆਪਾਂ ਦਬਾਉਣਾ ਨਹੀਂ ਆ। ਹੌਲੀ ਹੌਲੀ ਆਪਾਂ ਰੋਟੀ ਨੂੰ ਇਸ ਤਰ੍ਹਾਂ ਆਪਾਂ ਥੋੜੀ ਵਧਾਉਂਦੇ ਜਾਵਾਂਗੇ ਤੇ ਰੋਟੀ ਆਪਣੇ ਆਪ ਬੜੀ ਸੋਹਣੀ ਬਣਦੀ ਜਾਏਗੀ। ਆਹ ਦੇਖੋ ਤੁਸੀਂ। ਤੇ ਹੁਣ ਇੱਥੇ ਮੈਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ ਸੀ। ਤੇ ਹੁਣ ਆਪਾਂ ਸੇਕ ਲਵਾਂਗੇ ਤਵੇ ਤੇ। ਤਵਾ ਗਰਮ ਹੋ ਗਿਆ, ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਘਿਓ ਨੂੰ ਲਗਾ ਦੇਵਾਂਗੇ। ਤਵੇ ਦੇ ਉੱਪਰ ਹੁਣ ਆਪਾਂ ਰੋਟੀ ਨੂੰ ਪਾ ਦੇਵਾਂਗੇ। ਤੇ ਜ਼ਿਆਦਾ ਆਪਾਂ ਹਾਈ ਫਲੇਮ ਤੇ ਨਹੀਂ ਰੋਟੀ ਨੂੰ ਸੁਕਾਵਾਂਗੇ, ਰੋਟੀ ਬਾਹਰੋਂ ਪੱਕ ਜੇਗੀ, ਅੰਦਰੋਂ ਕੱਚੀ ਰਹੇਗੀ। ਦੂਸਰੀ ਸਾਈਡ ਵੀ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ ਉਹਦੀ। ਰੋਟੀ ਦੀ ਆਪਾਂ ਸਾਈਡ ਨੂੰ ਚੇਂਜ ਕਰ ਦੇਵਾਂਗੇ। ਇੱਧਰ ਵੀ ਆਪਾਂ ਘਿਓ ਨੂੰ ਲਗਾ ਦੇਵਾਂਗੇ।
ਰੋਟੀ ਨੂੰ ਹੁਣ ਆਪਾਂ ਤਵੇ ਤੋਂ ਉਤਾਰ ਦੇਵਾਂਗੇ। ਆ ਤੁਸੀਂ ਦੇਖ ਸਕਦੇ। ਦੂਸਰੀ ਰੋਟੀ ਵੀ ਆਪਾਂ ਇਸੇ ਤਰ੍ਹਾਂ ਪਕਾ ਲਵਾਂਗੇ। ਰੋਟੀ ਨੂੰ ਆਪਾਂ ਤਵੇ ਤੋਂ ਉਤਾਰ ਲਵਾਂਗੇ। ਇੱਥੇ ਮੈਂ ਸਾਰੀਆਂ ਰੋਟੀਆਂ ਨੂੰ ਬਣਾ ਕੇ ਤਿਆਰ ਕਰ ਲਿਆ ਸੀ। ਤੇ ਮੇਥੀ ਵਾਲੀ ਰੋਟੀ ਬਣਾਉਣ 'ਚ ਕੋਈ ਆਸਾਨੀ ਨਹੀਂ ਹੁੰਦੀ ਵੀ। ਆਪਾਂ ਦੋ ਤਰੀਕੇ ਨਾਲ ਮੇਥੀ ਦੀ ਰੋਟੀ ਬਣਾ ਕੇ ਤਿਆਰ ਕੀਤੀ ਸੀ। ਰੋਟੀ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ ਜੀ। ਮੇਥੀ ਦੀ ਰੋਟੀ ਨੂੰ ਆਪਾਂ ਸਰਵ ਕਰ ਲਵਾਂਗੇ। ਮੱਕੀ ਦੀ ਰੋਟੀ ਮੇਥੀ ਵਾਲੀ ਪਸੰਦ ਆਈ ਵੀਡੀਓ ਤੁਹਾਨੂੰ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਤੁਸੀਂ ਦੇਖ ਸਕਦੇ ਆ ਕਿੰਨਾ ਈਜੀ ਤਰੀਕਾ ਆ ਰੋਟੀ ਬਣਾਉਣ ਦਾ। ਜਿਹੜੇ ਬੱਚਿਆਂ ਨੂੰ ਨਹੀਂ ਵੀ ਜਾਚ ਹੈਗੀ ਰੋਟੀ ਬਣਾਉਣ ਦੀ, ਉਹ ਇਸੇ ਤਰ੍ਹਾਂ ਰੋਟੀ ਬਣਾ ਕੇ ਤਿਆਰ ਕਰ ਸਕਦੇ ਆ। ਤੇ ਜੇ ਤੁਹਾਨੂੰ ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।